ਕਿ ਜਲੰਧਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿਸ ਦੇ ਵਿੱਚ ਜਿਹੜਾ ਕਿ ਦੇਰ ਰਾਤ ਕੁਝ ਨੌਜਵਾਨਾਂ ਵੱਲੋਂ ਦੋ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇੱਕ ਨੌਜਵਾਨ ਦੇ ਦਿਲ ਦੇ ਵਿੱਚ ਕੈਂਚੀਆਂ ਨਾਲ ਕਈ ਵਾਰ ਕੀਤੇ ਗਏ ਨੇ, ਤਾਂ ਨੌਜਵਾਨ ਦੀ ਇਸ ਵਾਰਦਾਤ ਦੇ ਵਿੱਚ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ ਕਿ ਦੂਜੇ ਨੌਜਵਾਨ ਦੀ ਇਸ ਵਕਤ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਛਾਣ ਦੀ ਗੱਲ ਕਰੀਏ ਤਾਂ ਕੈਂਪ ਦੇ ਰਹਿਣ ਵਾਲੇ ਵਰੁਣ ਦੇ ਰੂਪ ਦੇ ਵਜੋਂ ਹੋਈ ਹੈ ਤੇ ਜਲੰਧਰ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ। ਤਾਂ ਇੱਕ ਦੋ ਦਿਨਾਂ ਦੇ ਵਿੱਚ ਇਹ ਦੂਜੀ ਵਾਰਦਾਤ ਹੈ, ਜੋ ਕਿ ਪਿਛਲੀ ਵਾਰਦਾਤ ਸੀ ਉਹ ਰਾਮਾ ਮੰਡੀ ਦੇ ਸੰਬੰਧਿਤ ਰੇਲਵੇ ਸਟੇਸ਼ਨ ਦੇ ਨਾਲ ਜੁੜੀ ਸੀ, ਜਦੋਂ ਕਿ ਉਥੋਂ ਲੰਘਦੇ ਕੁਝ ਨੌਜਵਾਨਾਂ ਨੇ ਰੇਲਵੇ ਦੇ ਪੁਲ ਦੇ ਨੀਚੇ ਬੈਠੇ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਸਨ, ਜਿਸ ਦੇ ਵਿੱਚ ਉਹ ਜ਼ਖਮੀ ਹੋਇਆ ਸੀ। ਤਾਂ ਹੁਣ ਇਹ ਦੂਜੀ ਵਾਰਦਾਤ ਹੈ ਜਲੰਧਰ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਦੇ ਉੱਤੇ ਦੂਜੇ ਨੌਜਵਾਨ ਵੱਲੋਂ ਜਿਹੜਾ ਕਿ ਕੈਂਚੀਆਂ ਦੇ ਨਾਲ ਵਾਰ ਕੀਤਾ ਗਿਆ। ਤਾਂ ਮ੍ਰਿਤਕ ਦੀ ਪਛਾਣ ਵਰੁਣ ਦੱਸੀ ਜਾ ਰਹੀ ਹੈ ਤੇ ਜਲੰਧਰ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਤਾਂ ਇਸ ਦੇ ਉੱਤੇ ਹੋਰ ਜਾਣਕਾਰੀ ਲਵਾਂਗੇ। ਅਮਿਤ ਸੇਠੀ ਜੀ, ਕੀ ਕੁਝ ਜਾਣਕਾਰੀ ਹੈ ਜਿਹੜੀ ਇਹ ਜਲੰਧਰ ਦੇ ਵਿੱਚ ਵਾਰਦਾਤ ਵਾਪਰੀ ਹੈ?
ਬਿਲਕੁਲ ਦੱਸਣਾ ਚਾਹੂੰਗਾ ਕਿ ਜਲੰਧਰ ਦਾ ਇੱਕ ਮਾਮਲਾ ਜਿਹੜਾ ਕਿ ਰਾਤ ਦਾ ਸਾਹਮਣੇ ਆਇਆ, ਜਿਸ ਵਿੱਚ ਉਹ ਘਰ ਦਾ ਆਪਣਾ ਜਾ ਰਿਹਾ ਉਸ ਨਾਲ ਜਿਹੜਾ ਵਾਰ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਤੋਂ ਦੱਸਣਾ ਕਿ ਮਿਲੀ ਤੇ ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਹੈ ਕਰ ਦਿੱਤੀ ਹੈ ਤੇ ਹੁਣ ਅੱਗੇ ਜਿਹੜੀ ਹੈ ਜਗ੍ਹਾ ਜਗ੍ਹਾ ਕਾਰਵਾਈ ਜਿਹੜੀ ਹੈ ਉਹ ਮੌਕੇ ਦੇ ਵਿੱਚ ਤਾਂ ਤੇ ਮੈਨੇਜਰ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ ਬਿਲਕੁਲ, ਕਿਵੇਂ ਵੇਖਦੇ ਹੋ ਸੇਠੀ ਸਾਹਿਬ, ਜਿਸ ਤਰ੍ਹਾਂ ਕਿ ਪਹਿਲਾਂ ਵੀ ਜਿਹੜੀ ਹੈ ਇਹ ਬੀਤੇ ਦਿਨੀ ਗੋਲੀਆਂ ਮਾਰ ਕੇ ਜਿਹੜਾ ਨੌਜਵਾਨੀ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਹੁਣ ਫੇਰ ਜਿਹੜੀ ਹੈ ਇਹ ਕੈਂਚੀਆਂ ਦੇ ਨਾਲ, ਕਿਸ ਤਰ੍ਹਾਂ ਕੀ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਕਿ ਕੀ ਕੁਝ ਹੋਰ ਵਜ੍ਹਾ ਹੈ?
ਇਸ ਹਾਲ ਤੱਕ ਵੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹਦਾ ਵੀ ਸਾਫ਼ ਤੌਰ ਤੇ ਜਿਹੜਾ ਹੈ ਉਹੀ ਜਿਹੜਾ ਹੈ ਸਾਹਮਣੇ ਆ ਰਿਹਾ ਕਿ ਪੁਰਾਣੀ ਰੰਜਿਸ਼ ਹੋ ਸਕਦੀ ਕਿਉਂਕਿ ਇਹ ਕੋਈ ਜਿਹੜਾ ਹੈ ਉਹਦਾ ਮਾਮਲਾ ਨਹੀਂ ਲੱਗ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਜੋ ਫੁਟੇਜ ਵੀ ਅਸੀਂ ਦੇਖ ਰਹੇ ਹਾਂ, ਜੋ ਹਾਲਾਤ ਜਿਹੜੇ ਦਿਖਾਈ ਦੇ ਰਹੇ ਨੇ। ਹਾਲਾਂਕਿ ਇਹ ਜਿਹੜਾ ਹੈ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਦੋਂ ਗ੍ਰਿਫਤਾਰੀ ਹੋਏਗੀ ਉਸ ਤੋਂ ਬਾਅਦ ਪੁਖਤਾ ਅਸੀਂ ਜਿਹੜਾ ਹੈ ਕੁਝ ਕਹਿ ਸਕਦੇ ਹਾਂ ਕਿ ਕਿਸ ਕਰਕੇ ਜਿਹੜਾ ਹੈ ਇਹ ਵਾਰ ਕੀਤਾ ਗਿਆ ਸੀਗਾ, ਕਿਆ ਕੋਈ ਪੁਰਾਣੀ ਰੰਜਿਸ਼ ਹੈ। ਹਾਲਾਂਕਿ ਸਾਰਾ ਕੁਝ ਇਨਵੈਸਟੀਗੇਸ਼ਨ ਦਾ।
ਹਾਂਜੀ, ਜਿਸ ਤਰ੍ਹਾਂ ਕਿ ਲਗਾਤਾਰ ਵਾਰਦਾਤਾਂ ਜਿਹੜੀਆਂ ਨੇ ਇਹ ਇਹ ਹੁੰਦੀਆਂ ਜਾਂਦੀਆਂ ਨੇ, ਤਾਂ ਆਪਸੀ ਲੋਕਾਂ ਦੇ ਵਿੱਚ ਪ੍ਰੇਮ ਪਿਆਰ ਸਦਭਾਵਨਾ ਜਿਹੜੀ ਹੈ ਇਹ ਘਟਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਨੌਜਵਾਨਾਂ ਦੇ ਵਿੱਚ ਵੀ ਕਾਫੀ ਤਲਖੀ ਦੇਖਣ ਨੂੰ ਮਿਲਦੀ ਹੈ। ਤਾਂ ਕੀ ਵੱਡਾ ਕਾਰਨ ਮੰਨਦੇ ਹੋ ਸੇਠੀ ਸਾਹਿਬ, ਜਿਸ ਤਰ੍ਹਾਂ ਕਿ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਇਹ ਹੁੰਦੀਆਂ ਨੇ, ਜਾਂ ਤਾਂ ਇੱਕ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜੇ ਲੋਕ ਕਾਨੂੰਨ ਤੋਂ ਬੇਖੌਫ ਹੋਏ ਨੇ ਤੇ ਜਾਂ ਫਿਰ ਜਿਹੜੀਆਂ ਆਪਸੀ ਰੰਜਿਸ਼ਾਂ ਜਿਹੜੀਆਂ ਲੋਕਾਂ ਦੀਆਂ ਜ਼ਿਆਦਾ ਵੱਧਦੀਆਂ ਨਜ਼ਰ ਆ ਰਹੀਆਂ ਨੇ?
ਬਿਲਕੁਲ, ਅਸੀਂ ਕਹਿ ਸਕਦੇ ਹਾਂ ਕਿ ਆਪਸੀ ਰੰਜਿਸ਼ ਜਿਹੜੀ ਹੈ ਲੋਕਾਂ ਦੀ ਇੱਕ ਤਾਂ ਜ਼ਿਆਦਾ ਹੈ ਤੇ ਦੂਜੇ ਨੰਬਰ ਤੇ ਵੀ ਸਹਿਣ ਸ਼ਕਤੀ ਜਿਹੜੀ ਹੈ ਲੋਕਾਂ ਦੀ ਜਿਹੜੀ ਹੈ ਖਤਮ ਹੁੰਦੀ ਦਿਖਾਈ ਦੇ ਰਹੀ ਹੈ ਕਿ ਕਿਸੇ ਵੀ ਗੱਲ ਤੇ ਲੋਕ ਇੱਕ ਦੂਸਰੇ ਤੇ ਇਸ ਤਰ੍ਹਾਂ ਨਾਲ ਹਮਲਾ ਕਰਦੇ ਨੇ ਵੀ ਇੱਕ ਦੂਸਰੇ ਦੀ ਜਾਨ ਹੀ ਜਿਹੜੀ ਲੈ ਲਈ ਜਾਵੇ। ਉੱਥੇ ਅਗਰ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲਗਾਤਾਰ ਜਿਹੜਾ ਹੈ ਕਾਨੂੰਨ ਵਿਵਸਥਾ ਨੂੰ ਕਾਇਮ ਕੀਤਾ ਹੋਇਆ ਹੈ ਤੇ ਅਗਰ ਕੋਈ ਵੀ ਅਪਰਾਧਿਕ ਗਤੀਵਿਧੀ ਨਾਲ ਜੁੜਿਆ ਹੋਇਆ ਵਿਅਕਤੀ ਹੈ ਤੇ ਉਹਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ। ਇਸ ਤੋਂ ਪਹਿਲਾਂ ਵੀ ਅਸੀਂ ਜਿਹੜਾ ਹੈ ਦੇਖਿਆ ਕਿ ਕਈ ਕਾਰਵਾਈਆਂ ਜਿਹੜੀਆਂ ਨੇ ਹੋਈਆਂ। ਅਗਰ ਅਸੀਂ ਹਾਲਾਂ ਦੀ ਜਿਹੜੀ ਤੁਸੀਂ ਘਟਨਾ ਦਾ ਜ਼ਿਕਰ ਕੀਤਾ ਸੀ, ਗੋਲੀਆਂ ਮਾਰ ਦਿੱਤੀਆਂ ਸੀਗੀਆਂ, ਉਹਨਾਂ ਨੂੰ ਵੀ ਦੋਸ਼ੀਆਂ ਨੂੰ ਜਿਹੜਾ ਹੈ ਤੁਰੰਤ ਗ੍ਰਿਫਤਾਰ ਕਰਨਾ, ਤੇ ਬਿਲਕੁਲ ਸਾਡੀ ਪੰਜਾਬ ਪੁਲਿਸ ਜਿਹੜੀ ਹੈ ਜਲਦੀ ਇਹਨਾਂ ਦੋਸ਼ੀਆਂ ਨੂੰ ਵੀ ਜਿਹੜਾ ਹੈ ਗ੍ਰਿਫਤਾਰ ਕਰੂਗੀ ਤੇ ਪੂਰਾ ਸੱਚਾਈ ਜਿਹੜੀ ਹੈ ਸਾਹਮਣੇ ਲੈ ਕੇ ਆਈ ਜਾਏਗੀ ਕਿ ਕੀ ਕਾਰਨ ਹੈ।
ਠੀਕ ਹੈ, ਜਿਸ ਤਰ੍ਹਾਂ ਸੇਠੀ ਸਾਹਿਬ ਦੇਖਦੇ ਹਾਂ ਕਿ ਆਪਾਂ ਫਲੈਗ ਫਲੈਗ ਮਾਰਚ ਜਿਹੜੇ ਆ ਪੁਲਿਸ ਵੱਲੋਂ ਲਗਾਤਾਰ ਕੱਢੇ ਜਾਂਦੇ ਨੇ, ਤਾਂ ਸੜਕਾਂ ਤੇ ਪੁਲਿਸ ਹੀ ਪੁਲਿਸ ਹੈ, ਤਾਂ ਹਰ ਇੱਕ ਦੀ ਸੁਣਵਾਈ ਜਿਹੜੀ ਆ ਕੀਤੀ ਜਾ ਰਹੀ ਹੈ, ਚਾਹੇ ਉਹ ਵੱਡੇ ਗੈਂਗਸਟਰ ਹੋਣ ਚਾਹੇ ਕੋਈ ਵੀ ਹੋਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਜੇਕਰ ਪੁਲਿਸ ਸਖਤੀ ਵਰਤਦੀ ਹੈ ਤਾਂ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਜਾਂਦਾ ਹੈ ਮੈਸੇਜ ਕਿ ਪੁਲਿਸ ਜਿਹੜੀ ਹੈ ਬਿਲਕੁਲ ਧੱਕਾ ਕਰਦੀ ਨਜ਼ਰ ਆਉਂਦੀ ਹੈ, ਤੇ ਜੇ ਕੁਝ ਪੁਲਿਸ ਢਿੱਲ ਦਿੰਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਇਹ ਵੀ ਹੈ ਵੀ ਪੁਲਿਸ ਦੀ ਕਾਰਵਾਈ ਤੋਂ ਨਾਖੁਸ਼ ਵੀ ਲੋਕ ਹੁੰਦੇ ਰਹਿੰਦੇ ਨੇ। ਤਾਂ ਅਜਿਹੇ ਦੇ ਵਿੱਚ ਕੀ ਕੁਝ ਜਿਹੜਾ ਆ ਉਹ ਕਰਨਾ ਚਾਹੀਦਾ, ਲੋਕਾਂ ਨੂੰ ਵੀ ਕੁਝ ਮੈਸੇਜ ਜਿਹੜਾ ਆ ਉਹ ਮਿਲਣਾ ਚਾਹੀਦਾ ਇਸ ਤੋਂ?
ਬਿਲਕੁਲ, ਲਗਾਤਾਰ ਜਿਸ ਤਰ੍ਹਾਂ ਫਲੈਗ ਮਾਰਚ ਕੱਢੇ ਜਾ ਰਹੇ ਨੇ ਤੇ ਪੁਲਿਸ ਜਿਹੜਾ ਹੈ ਅਮਨ ਸ਼ਾਂਤੀ ਦਾ ਜਿਹੜਾ ਹੈ ਕਿ ਲੋਕਾਂ ਨੂੰ ਮੈਸੇਜ ਦੇ ਰਹੀ ਹੈ। ਸਾਫ਼ ਤੌਰ ਤੇ ਚਾਹੇ ਡੀਜੀਪੀ ਗੌਰਵ ਯਾਦਵ ਦੀ ਗੱਲ ਕਰੀਏ ਕਿ ਪੰਜਾਬ ਦੇ ਮੁਖੀਆ ਨੇ ਪੁਲਿਸ ਦੇ, ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਮਨ ਸ਼ਾਂਤੀ ਜਿਹੜੀ ਹੈ ਬਣਾਏ ਰੱਖਣ, ਜਿਹਦੇ ਚੱਲਦੇ ਫਲੈਗ ਮਾਰਚ ਵੀ ਹੁੰਦੇ ਨੇ। ਜਿਹੜੇ ਬੈਡ ਅਨਸਰਸ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਿ ਕਾਰਵਾਈ ਹੋਵੇ, ਉਹਨਾਂ ਤੇ ਠੱਲ ਪਈ ਜਾਵੇ। ਇਹ ਜਿਹੜੇ ਫਲੈਗ ਮਾਰਚ ਨੇ ਇਸ ਕਰਕੇ ਜਿਹੜੇ ਨੇ ਕੱਢੇ ਜਾਂਦੇ ਨੇ ਤੇ ਸਾਫ਼ ਤੌਰ ਤੇ ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਹੈ, ਚਾਹੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਮਨ ਸ਼ਾਂਤੀ ਜਿਹੜੀ ਹੈ ਉਹ ਬਣੀ ਰਹੇ ਤੇ ਲੋਕਾਂ ਨੂੰ ਵੀ ਇਹ ਮੈਸੇਜ ਜਿਹੜਾ ਹੈ ਸਰਕਾਰ ਵੀ ਇਹ ਦੇ ਰਹੀ ਹੈ ਤੇ ਪੁਲਿਸ ਵੀ ਇਹ ਦਿਖਾਈ ਜਾਂਦੀ ਹੈ। ਤੇ ਨਾਲ ਹੀ ਅਗਰ ਗੱਲ ਕਰੀਏ ਤੇ ਜਿਹੜੇ ਫਲੈਗ ਮਾਰਚ ਕੀਤੇ ਜਾਂਦੇ ਆ ਉਹਨਾਂ ਦੇ ਪਿੱਛੇ ਵੀ ਕਿਤੇ ਨਾ ਕਿਤੇ ਇਹੀ ਮਕਸਦ ਹੈ ਕਿ ਪੁਲਿਸ ਦੇ ਨਾਲ ਲੋਕ ਫਰੈਂਡਲੀ ਹੋਣ, ਨਾ ਕਿ ਪੁਲਿਸ ਤੋਂ ਡਰਨ। ਤੇ ਅਗਰ ਕੋਈ ਵੀ ਏਰੀਏ ਦੇ ਵਿੱਚ ਕੋਈ ਵੀ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੋਈ ਬੈਡ ਅਨਸਰ ਹੈ, ਉਹਦੀ ਕੋਈ ਜਾਣਕਾਰੀ ਜਿਹੜੀ ਆ ਪੁਲਿਸ ਨੂੰ ਦਿੱਤੀ ਜਾਵੇ ਕਿ ਉਸ ਬੈਡ ਅਨਸਰ ਦੇ ਖਿਲਾਫ ਤੁਰੰਤ ਜਿਹੜੀ ਹੈ ਕਾਰਵਾਈ।
ਜੀ, ਬਹੁਤ ਬਹੁਤ ਧੰਨਵਾਦ ਸਮੁੱਚੀ ਜਾਣਕਾਰੀ ਦੇਣ ਦੇ ਲਈ।